ਮੇਰੇ ਵੀਰ ਰਾਮ ਹੁਣੀ, ਮੁਕੇਸ਼ ਜੀ, ਸਾਰੇ ਸਤਿਕਾਰਯੋਗ ਸਾਥੀਓ ਔਰ ਸਭ ਤੋਂ ਇੰਪੋਰਟੈਂਟ, ਸਭ ਤੋਂ ਜ਼ਰੂਰੀ, ਜਿਹੜੇ ਇਸ ਵਿੱਦਿਆ ਦੇ ਮੰਦਿਰ ਦੇ ਵਿੱਚ ਹਰ ਟਾਈਮ ਸੇਵਾ ਨਿਭਾਉਂਦੇ ਨੇ ਸਾਰੇ ਸਟਾਫ ਮੈਂਬਰਸ, ਟੀਚਰ ਔਰ ਜਿਨ੍ਹਾਂ ਦੇ ਲਈ ਇਹ ਡਿਊਟੀ ਲੱਗੀ ਆਪਣੀ ਆ ਪਿਆਰੇ ਪਿਆਰੇ ਜੇ ਸਾਡੇ ਬੱਚੇ, ਬੇਟੇ, ਬੇਟੀਆਂ, ਜਿਹੜੇ ਕਿ ਦੇਸ਼ ਦਾ, ਸਮਾਜ ਦਾ, ਭਵਿੱਖ ਦਾ ਸਰਮਾਇਆ ਬਣਨ ਜਾ ਰਹੇ ਨੇ, ਉਹ ਪਿਛਲੇ ਪਾਸੇ ਬੈਠੇ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀ ਔਰ ਡੈਡੀ ਵੇਲੇ ਦੇ ਸਾਥੀ, ਮੇਰੇ ਪਿਤਾ ਬਾਪੂ ਆਂਦਾ ਸੀ ਅਰੋੜਾ ਦੇ ਵੇਲੇ ਦੇ ਸਾਥੀ, ਮੈਂਬਰ ਸਾਹਿਬ ਹੋਣੀ, ਦੇਵ ਜੀ, ਸਾਰੇ ਹੀ ਸਤਿਕਾਰਯੋਗ ਸਾਥੀਓ, ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ, ਸਕੂਲ ਪ੍ਰਬੰਧਨ ਨੂੰ ਔਰ ਖਾਸ ਤੌਰ ਤੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਅੱਜ ਸਾਢੇ ਬਾਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਜੋ ਨਵੇਂ ਕਲਾਸਰੂਮਸ ਬਣਨੇ ਸੀਗੇ, ਉਹਨਾਂ ਦੇ ਵਿੱਚ ਇੰਟਰੈਕਟਿਵ ਸੈਸ਼ਨਸ ਜੋ ਲੱਗਣੇ ਸੀਗੇ, ਸਕਰੀਨਸ ਲੱਗਣੀਆਂ ਸੀਗੀਆਂ ਔਰ ਇਹੋ ਜਿਹਾ ਇਹਨਾਂ ਇਕਵਿਪਮੈਂਟ ਦਿੱਤਾ ਗਿਆ ਇਹਨਾਂ ਰੂਮਸ ਦੇ ਵਿੱਚ ਕਿ ਜਿਹਦੇ ਨਾਲ ਤੁਸੀਂ ਦੁਨੀਆ ਦੇ ਵਿੱਚ ਜਿਸ ਲੈਵਲ ਦੀ ਪੜ੍ਹਾਈ ਹੁੰਦੀ ਹੈ, ਉਹ ਅੱਜ ਆਪਾਂ ਜਖੇਪਲ ਦੇ ਵਿੱਚ ਦੇਣ ਦੇ ਵਿੱਚ ਕਾਮਯਾਬ ਹੋਏ। ਇਸ ਗੱਲ ਦੇ ਲਈ ਤੁਸੀਂ ਸਾਰੇ ਮੁਬਾਰਕਬਾਦ ਦੇ ਪਾਤਰ ਹੋ। ਇਸ ਤੋਂ ਇਲਾਵਾ ਚਾਹੇ ਸ਼ੈੱਡ ਦੀ ਗੱਲ ਹੈ, ਆ ਟਾਈਲਾਂ ਲੱਗ ਰਹੀਆਂ ਨੇ, ਬਰਾਂਡਾ ਪੈ ਰਿਹਾ ਹੈ, ਇਹ ਸਾਰੀਆਂ ਉਹ ਚੀਜ਼ਾਂ ਨੇ ਜਿਨ੍ਹਾਂ ਨੂੰ ਪੂਰਾ ਕਰਨ ਦੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ। ਔਰ ਜਦੋਂ ਦੀ ਇਹ ਤੁਹਾਡੀ ਆਪਣੀ ਉਸ ਦਾ ਪ੍ਰਤੱਖ ਪ੍ਰਮਾਣ ਨੇ, ਜਿਹੜੇ ਰਿਜ਼ਲਟ ਨੇ ਜਿਹੜੇ ਉਹ ਦੇਖਣੇ ਸ਼ੁਰੂ ਹੋਏ ਨੇ, ਜਦ ਹਜ਼ਾਰਾਂ ਬੱਚੇ ਨੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਲੈ ਰਹੇ ਨੇ, ਟੀਚਰਸ ਬਾਹਰਲੇ ਮੁਲਕਾਂ ਤੱਕ ਟ੍ਰੇਨਿੰਗ ਹੈ ਜਿਹੜੀ ਉਹ ਲੈਣ ਜਾ ਰਹੇ ਨੇ। ਔਰ ਮੈਂ ਸਮਝਦਾ ਕਿ ਇਹ ਇਹ ਕੋਈ ਅਹਿਸਾਨ ਨਹੀਂ, ਇਹ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਉਸੇ ਜ਼ਿੰਮੇਵਾਰੀ ਨੂੰ ਨਿਭਾਉਣਾ ਜਿਹੜਾ ਉਹ ਲੱਗੇ ਹੋਏ ਆ। ਮੈਂ ਤਾਂ ਆਪ ਨਿੱਜੀ ਤੌਰ ਤੇ ਸਿੱਖਿਆ ਦੇ ਲਈ ਬਹੁਤ ਵਚਨਬੱਧ ਹਾਂ ਔਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਕਦੇ ਵੀ ਕਿਸੇ ਪ੍ਰਿੰਸੀਪਲ ਜਾਂ ਟੀਚਰ ਜਾਂ ਸਟਾਫ ਮੈਂਬਰ ਜਾਂ ਪਿੰਡ ਵਾਲੇ ਤੋਂ ਤੱਕ ਹੀ ਜੇ ਕਿਸੇ ਬੱਚੇ ਦੇ ਪੇਰੈਂਟ ਦੇ ਜ਼ਰੀਏ ਵੀ ਕੋਈ ਸੁਨੇਹਾ ਪਹੁੰਚਦਾ ਹੈ ਤੇ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਪੂਰਾ ਕੀਤਾ ਜਾਵੇ। ਔਰ ਇਸ ਤੋਂ ਇਲਾਵਾ ਜੋ ਨਗਰ ਦੇ ਕੰਮ ਨੇ, ਜੋ ਸਰਪੰਚ ਸਾਹਿਬ ਤੁਸੀਂ ਗਿਣਾਏ ਨੇ, ਕਾਫੀ ਕੰਮ ਤਾਂ ਤੁਸੀਂ ਦੱਸ ਹੀ ਦਿੱਤੇ ਹੋ ਚੁੱਕੇ, ਕਈ ਜਿਹੜੇ ਹੋਰ ਵੀ ਹੋਣ ਵਾਲੇ ਨੇ। ਇਹਨਾਂ ਵਿੱਚੋਂ ਜਿਹੜਾ ਕਰਮਾ ਪੱਤੀ ਛੱਪੜ ਦੇ ਲਈ ਤੇਈ ਲੱਖ ਰੁਪਏ ਜਿਹੜਾ ਤੁਹਾਡਾ ਇਹਦੇ ਨਵੀਨੀਕਰਨ ਦੇ ਲਈ ਇਹ ਅਪਰੂਵ ਹੋ ਚੁੱਕਿਆ। ਸੀਚੇਵਾਲ ਮਾਡਲ ਹੈ ਜਿਹੜਾ ਇਹਦਾ ਉਹ ਬਣੂਗਾ। ਔਰ ਆਮ ਆਦਮੀ ਕਲੀਨਿਕ ਹੈ ਜਿਹੜਾ ਤੁਹਾਡਾ ਉਹ ਆਲਰੇਡੀ ਫੰਕਸ਼ਨਲ ਹੈ। ਔਰ ਜੋ ਇੱਕ ਤੁਸੀਂ ਵਾਟਰ ਬਾਕਸ ਦੀ ਗੱਲ ਕੀਤੀ, ਤੁਸੀਂ ਮੰਗ ਤਾਂ ਲਿਖੀ ਹੈ, ਪਰ ਇਹਦੇ ਵਿੱਚ ਇਹਦਾ ਸਰਕਾਰ ਦਾ ਸਿਸਟਮ ਪਾਲਿਸੀ ਇਹ ਹੈ ਕਿ ਇਹ ਸਾਡੇ ਵੱਲੋਂ ਤਕਰੀਬਨ ਤਕਰੀਬਨ ਡੇਢ ਕਰੋੜ ਰੁਪਏ ਦੀ ਲਾਗਤ ਦੇ ਨਾਲ ਪਿੰਡ ਦੇ ਵਿੱਚ ਵਾਟਰ ਬਾਕਸ ਹੈ ਜਿਹੜਾ ਉਹ ਮਨਜ਼ੂਰ ਕਰਾਇਆ ਪਿਆ, ਸਾਡੇ ਵੱਲੋਂ ਸੈਂਕਸ਼ਨ, ਮਨਜ਼ੂਰੀ, ਪੈਸੇ, ਸਾਰਾ ਇੰਤਜ਼ਾਮ ਹੈਗਾ। ਪਰ ਇਹਦੇ ਵਿੱਚ ਸਰਕਾਰ ਦੀ ਪਾਲਿਸੀ ਇਹ ਹੈ ਕਿ ਇਹਦੇ ਵਿੱਚ ਕੁਝ ਪਰਸੈਂਟ ਹਿੱਸਾ ਜਿਹੜਾ ਤਕਰੀਬਨ ਚਾਰ ਪੰਜ ਪਰਸੈਂਟ ਉਹ ਨਗਰ ਨੇ ਪਾਉਣਾ ਹੁੰਦਾ ਹੈ, ਪਿੰਡ ਨੇ ਪਾਉਣਾ ਹੁੰਦਾ ਹੈ, ਜਿਹਦੇ ਵਿੱਚ ਤੁਹਾਡੇ ਨਗਰ ਦਾ ਜੇ ਡੇਢ ਕਰੋੜ ਰੁਪਇਆ ਲਵਾਉਣਾ ਹੈ ਤੇ ਇਹਦੇ ਵਿੱਚ ਛੇ ਲੱਖ ਰੁਪਇਆ ਜਿਹੜਾ ਉਹ ਤੁਹਾਨੂੰ ਪਾਉਣਾ ਪਊਗਾ, ਤੇ ਹਜੇ ਤੱਕ ਪਾਇਆ ਨਹੀਂ ਹੈਗਾ ਤੁਸੀਂ ਨਗਰ ਨੇ।
ਪਵਾ ਦਾਂਗੇ ਜੀ। ਥੋੜ੍ਹਾ ਜਿਹਾ ਘੱਟ ਕਰਾ ਦਿਓ ਜੀ।
ਥੋੜਾ ਘੱਟ ਨਹੀਂ ਹੋ ਸਕਦਾ, ਉਹ ਪਾਲਿਸੀ ਮੁਤਾਬਕ ਹੀ ਚੱਲੂਗਾ।
ਕਰ ਦਾਂਗੇ ਜੀ, ਪਾ ਦਾਂਗੇ, ਛੇਤੀ ਪਾ ਦਾਂਗੇ।
ਸੋ ਤੁਸੀਂ ਛੇ ਲੱਖ ਰੁਪਇਆ ਤੁਸੀਂ ਪਿੰਡ ਵਾਲੇ ਪਾਓ ਤੇ ਉਹ ਤੋਂ ਬਾਅਦ ਇੱਕ ਕਰੋੜ ਚੁਤਾਲੀ ਲੱਖ ਰੁਪਇਆ ਜਿਹੜਾ ਉਹ ਸਰਕਾਰ ਵੱਲੋਂ ਉਹ ਅਸੀਂ ਪਵਾਵਾਂਗੇ, ਤੇ ਉਹ ਸਾਡੇ ਵੱਲੋਂ ਮਨਜ਼ੂਰੀ ਹੋਈ ਪਈ ਨੂੰ ਕਈ ਮਹੀਨੇ ਹੋਏ ਪਏ ਨੇ। ਹੁਣ ਇਹ ਘੋਲ ਹੈ ਜਿਹੜੀ ਇਹ ਤੁਹਾਡੇ ਵੱਲੋਂ ਹੈ ਭਾਈ, ਸਾਡੇ ਵੱਲੋਂ ਨਹੀਂ ਹੈਗੀ।
ਕਰਾ ਦਾਂਗੇ ਜੀ ਇਸ ਮਹੀਨੇ ਦੀ।
ਸੋ ਇਸ ਤੋਂ ਇਸ ਤੋਂ ਇਲਾਵਾ ਹੋਰ ਵੀ ਜੋ ਤੁਸੀਂ ਹੁਕਮ ਕਰੋਗੇ ਉਹ ਸਿਰ ਮੱਥੇ ਪ੍ਰਵਾਨ ਹੈ। ਆਪਾਂ ਰਲ ਮਿਲ ਕੇ ਰਲ ਮਿਲ ਕੇ ਆਪਾਂ ਸਾਰਿਆਂ ਨੇ, ਕਿਉਂਕਿ ਇਹ ਨਗਰ ਤਾਂ ਉਹ ਨਗਰ ਹੈ ਕਿ ਜਿੱਥੇ ਅੱਜ ਦੇ ਨਹੀਂ ਤਕਰੀਬਨ ਪੈਂਤੀ ਸਾਲ ਤੋਂ, ਡੈਡੀ ਦੇ ਵੇਲੇ ਤੋਂ, ਉਸ ਸਮੇਂ ਤੋਂ ਲੈ ਕੇ ਅੱਜ ਤੱਕ ਇਹ ਨਗਰ ਇੱਕ ਪਰਿਵਾਰਕ ਸਾਂਝ ਹੈ ਜਿਹੜੀ ਉਹ ਬਣੀ ਹੋਈ ਹੈ। ਆਪਣੀ ਸਾਰਿਆਂ ਦੀ ਕੋਈ ਸਿਆਸੀ ਸਾਂਝ ਨਹੀਂ ਹੈਗੀ, ਆਪਣੀ ਸਾਰਿਆਂ ਦੀ ਪਰਿਵਾਰਕ ਸਾਂਝ ਹੈ। ਕੋਈ ਮੇਰੇ ਬਜ਼ੁਰਗਾਂ ਦੀ ਥਾਂ ਲੱਗਦੇ ਨੇ, ਕੋਈ ਭੈਣ ਭਰਾ ਦੀ ਥਾਂ ਲੱਗਦੇ ਨੇ, ਤੇ ਸਾਰੇ ਆਪਾਂ ਰਲ ਮਿਲ ਕੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਤੁਹਾਡੇ ਕੰਮ ਰਹਿੰਦੇ ਨੇ, ਮਸਲੇ ਰਹਿੰਦੇ ਨੇ, ਆਪਾਂ ਇਹਨਾਂ ਨੂੰ ਨੇਪਰੇ ਚਾੜੀਏ। ਸੋ ਔਰ ਅੱਜ ਇੱਕ ਨੌ ਲੱਖ ਰੁਪਇਆ ਜਿਹੜਾ ਤੁਹਾਨੂੰ ਇੱਕ ਸੈਂਸੀ ਬਰਾਦਰੀ ਦੇ ਭਾਈਚਾਰੇ ਦੀ ਧਰਮਸ਼ਾਲਾ ਦੇ ਲਈ ਔਰ ਇੱਕ ਕਬਰਸਤਾਨ ਦੀ ਚਾਰ ਦੀਵਾਰੀ ਦੇ ਲਈ ਚਾਰ ਲੱਖ ਰੁਪਇਆ, ਸੈਂਸੀ ਭਾਈਚਾਰੇ ਲਈ ਪੰਜ ਲੱਖ ਰੁਪਇਆ, ਨੌ ਲੱਖ ਰੁਪਇਆ ਇਹ ਤੁਹਾਨੂੰ ਅੱਜ ਮੈਂ ਹੋਰ ਦੇ ਕੇ ਚੱਲਿਆ। ਇਹ ਜਲਦ ਤੋਂ ਜਲਦ ਇਹ ਲਾਓ ਔਰ ਆਉਣ ਵਾਲੇ ਸਮੇਂ ਜਦੋਂ ਇਹ ਤੁਸੀਂ ਲਾ ਤੇ ਇਹਦੇ ਨਾਲ ਹੀ ਹੋਰ ਗ੍ਰਾਂਟਾਂ ਜਿਹੜੀਆਂ ਉਹ ਵੀ ਤਿਆਰ ਨੇ। ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਤੁਹਾਡਾ ਸਾਰਿਆਂ ਦਾ।
ਇਸ ਵਿੱਦਿਆ ਦੇ ਮੰਦਿਰ ਦੇ ਵਿੱਚ ਹਰ ਟਾਈਮ ਸੇਵਾ ਨੂੰ ਆਉਂਦੇ ਨੇ ਸਾਰੇ ਸਟਾਫ ਮੈਂਬਰਸ, ਟੀਚਰ, ਔਰ ਜਿਨ੍ਹਾਂ ਦੇ ਲਈ ਇਹ ਡਿਊਟੀ ਲੱਗੀ ਆਪਣੀਆਂ ਪਿਆਰੇ ਪਿਆਰੇ ਜੇ ਸਾਡੇ ਬੱਚੇ, ਬੇਟੇ ਬੇਟੀਆਂ, ਜਿਹੜੇ ਕਿ ਦੇਸ਼ ਦਾ, ਸਮਾਜ ਦਾ, ਭਵਿੱਖ ਦਾ ਸਰਮਾਇਆ ਬਣਨ ਜਾ ਰਹੇ ਨੇ, ਉਹ ਪਿਛਲੇ ਪਾਸੇ ਬੈਠੇ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀ ਔਰ ਡੈਡੀ ਵੇਲੇ ਦੇ ਸਾਥੀ, ਮੇਰੇ ਪਿਤਾ ਬਾਪੂ ਆਂਦਾ ਸੀ ਅਰੋੜਾ ਦੇ ਵੇਲੇ ਦੇ ਸਾਥੀ, ਮੈਂਬਰ ਸਾਹਿਬ ਹੋਣੀ ਦੇਵ ਜੀ, ਸਾਰੇ ਹੀ ਸਤਿਕਾਰਯੋਗ ਸਾਥੀਓ, ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ, ਸਕੂਲ ਪ੍ਰਬੰਧਨ ਨੂੰ ਔਰ ਖਾਸ ਤੌਰ ਤੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਅੱਜ ਸਾਢੇ ਬਾਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਜੋ ਨਵੇਂ ਕਲਾਸਰੂਮਸ ਬਣਨੇ ਸੀਗੇ, ਉਹਨਾਂ ਦੇ ਵਿੱਚ ਇੰਟਰੈਕਟਿਵ ਸੈਸ਼ਨਸ ਜੋ ਲੱਗਣੇ ਸੀਗੇ, ਸਕਰੀਨਸ ਲੱਗਣੀਆਂ ਸੀਗੀਆਂ, ਔਰ ਇਹੋ ਜਿਹਾ ਇਹਨਾਂ ਇਕਵਿਪਮੈਂਟ ਦਿੱਤਾ ਗਿਆ ਇਹਨਾਂ ਰੂਮਸ ਦੇ ਵਿੱਚ ਕਿ ਜਿਹਦੇ ਨਾਲ ਤੁਸੀਂ ਦੁਨੀਆ ਦੇ ਵਿੱਚ ਜਿਸ ਲੈਵਲ ਦੀ ਪੜ੍ਹਾਈ ਹੁੰਦੀ ਹੈ, ਉਹ ਅੱਜ ਆਪਾਂ ਜਖੇਪਲ ਦੇ ਵਿੱਚ ਦੇਣ ਦੇ ਵਿੱਚ ਕਾਮਯਾਬ ਹੋਏ। ਇਸ ਗੱਲ ਦੇ ਲਈ ਤੁਸੀਂ ਸਾਰੇ ਮੁਬਾਰਕਬਾਦ ਦੇ ਪਾਤਰ ਹੋ। ਇਸ ਤੋਂ ਇਲਾਵਾ ਚਾਹੇ ਸ਼ੈੱਡ ਦੀ ਗੱਲ ਹੈ, ਆ ਟਾਈਲਾਂ ਲੱਗ ਰਹੀਆਂ ਨੇ, ਬਰਾਂਡਾ ਪੈ ਰਿਹਾ ਹੈ, ਇਹ ਸਾਰੀਆਂ ਉਹ ਚੀਜ਼ਾਂ ਨੇ ਜਿਨ੍ਹਾਂ ਨੂੰ ਪੂਰਾ ਕਰਨ ਦੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ। ਔਰ ਜਦੋਂ ਦੀ ਇਹ ਤੁਹਾਡੀ ਆਪਣੀ ਉਸ ਦਾ ਪ੍ਰਤੱਖ ਪ੍ਰਮਾਣ ਨੇ ਜਿਹੜੇ ਰਿਜ਼ਲਟ ਨੇ ਜਿਹੜੇ ਉਹ ਦੇਖਣੇ ਸ਼ੁਰੂ ਹੋਏ ਨੇ, ਜਦ ਹਜ਼ਾਰਾਂ ਬੱਚੇ ਨੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਲੈ ਰਹੇ ਨੇ, ਟੀਚਰਸ ਬਾਹਰਲੇ ਮੁਲਕਾਂ ਤੱਕ ਟ੍ਰੇਨਿੰਗ ਹੈ ਜਿਹੜੀ ਉਹ ਲੈਣ ਜਾ ਰਹੇ ਨੇ। ਔਰ ਮੈਂ ਸਮਝਦਾ ਕਿ ਇਹ ਇਹ ਕੋਈ ਅਹਿਸਾਨ ਨਹੀਂ, ਇਹ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਉਸੇ ਜ਼ਿੰਮੇਵਾਰੀ ਨੂੰ ਨਿਭਾਉਣਾ ਜਿਹੜਾ ਉਹ ਲੱਗੇ ਹੋਏ ਆ। ਮੈਂ ਤਾਂ ਆਮ ਨਿੱਜੀ ਤੌਰ ਤੇ ਸਿੱਖਿਆ ਦੇ ਲਈ ਬਹੁਤ ਵਚਨਬੱਧ ਹਾਂ ਔਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਕਦੇ ਵੀ ਕਿਸੇ ਪ੍ਰਿੰਸੀਪਲ ਜਾਂ ਟੀਚਰ ਜਾਂ ਸਟਾਫ ਮੈਂਬਰ ਜਾਂ ਪਿੰਡ ਵਾਲੇ ਤੋਂ ਤਾਂ ਕੀ, ਜੇ ਕਿਸੇ ਬੱਚੇ ਦੇ ਪੇਰੈਂਟ ਦੇ ਜ਼ਰੀਏ ਵੀ ਕੋਈ ਸੁਨੇਹਾ ਪਹੁੰਚਦਾ ਹੈ ਤੇ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਪੂਰਾ ਕੀਤਾ ਜਾਵੇ। ਔਰ ਇਸ ਤੋਂ ਇਲਾਵਾ ਜੋ ਨਗਰ ਦੇ ਕੰਮ ਨੇ, ਜੋ ਸਰਪੰਚ ਸਾਹਿਬ ਤੁਸੀਂ ਗਿਣਾਏ ਨੇ, ਕਾਫੀ ਕੰਮ ਤਾਂ ਤੁਸੀਂ ਦੱਸ ਹੀ ਦਿੱਤੇ ਹੋ ਚੁੱਕੇ, ਕਈ ਜਿਹੜੇ ਹੋਰ ਵੀ ਹੋਣ ਵਾਲੇ ਨੇ। ਇਹਨਾਂ ਵਿੱਚੋਂ ਜਿਹੜਾ ਕਰਮਾ ਪੱਤੀ ਛੱਪੜ ਦੇ ਲਈ ਤੇਈ ਲੱਖ ਰੁਪਏ ਜਿਹੜਾ ਤੁਹਾਡਾ ਇਹਦੇ ਨਵੀਨੀਕਰਨ ਦੇ ਲਈ ਇਹ ਅਪਰੂਵ ਹੋ ਚੁੱਕਿਆ। ਸੀਚੇਵਾਲ ਮਾਡਲ ਹੈ ਜਿਹੜਾ ਇਹਦਾ ਉਹ ਬਣੂਗਾ। ਔਰ ਆਮ ਆਦਮੀ ਕਲੀਨਿਕ ਹੈ ਜਿਹੜਾ ਤੁਹਾਡਾ ਉਹ ਆਲਰੇਡੀ ਫੰਕਸ਼ਨਲ ਹੈ। ਔਰ ਜੋ ਇੱਕ ਤੁਸੀਂ ਵਾਟਰ ਬਾਕਸ ਦੀ ਗੱਲ ਕੀਤੀ, ਤੁਸੀਂ ਮੰਗ ਤਾਂ ਲਿਖੀ ਹੈ, ਪਰ ਇਹਦੇ ਵਿੱਚ ਇਹਦਾ ਸਰਕਾਰ ਦਾ ਸਿਸਟਮ ਪਾਲਿਸੀ ਇਹ ਹੈ ਕਿ ਇਹ ਸਾਡੇ ਵੱਲੋਂ ਤਕਰੀਬਨ ਤਕਰੀਬਨ ਡੇਢ ਕਰੋੜ ਰੁਪਏ ਦੀ ਲਾਗਤ ਦੇ ਨਾਲ ਪਿੰਡ ਦੇ ਵਿੱਚ ਵਾਟਰ ਬਾਕਸ ਹੈ ਜਿਹੜਾ ਉਹ ਮਨਜ਼ੂਰ ਕਰਾਇਆ ਪਿਆ। ਸਾਡੇ ਵੱਲੋਂ ਸੈਂਕਸ਼ਨ, ਮਨਜ਼ੂਰੀ, ਪੈਸੇ, ਸਾਰਾ ਇੰਤਜ਼ਾਮ ਹੈਗਾ, ਪਰ ਇਹਦੇ ਵਿੱਚ ਸਰਕਾਰ ਦੀ ਪਾਲਿਸੀ ਇਹ ਹੈ ਕਿ ਇਹਦੇ ਵਿੱਚ ਕੁਝ ਪਰਸੈਂਟ ਹਿੱਸਾ ਜਿਹੜਾ ਤਕਰੀਬਨ ਚਾਰ ਪੰਜ ਪਰਸੈਂਟ ਉਹ ਨਗਰ ਨੇ ਪਾਉਣਾ ਹੁੰਦਾ ਹੈ, ਪਿੰਡ ਨੇ ਪਾਉਣਾ ਹੁੰਦਾ ਹੈ, ਜਿਹਦੇ ਵਿੱਚ ਤੁਹਾਡੇ ਨਗਰ ਦਾ ਜੇ ਡੇਢ ਕਰੋੜ ਰੁਪਇਆ ਲਵਾਉਣਾ ਹੈ ਤੇ ਇਹਦੇ ਵਿੱਚ ਛੇ ਲੱਖ ਰੁਪਇਆ ਜਿਹੜਾ ਉਹ ਤੁਹਾਨੂੰ ਪਾਉਣਾ ਪਊਗਾ, ਤੇ ਹਜੇ ਤੱਕ ਪਾਇਆ ਨਹੀਂ ਹੈਗਾ ਤੁਸੀਂ ਨਗਰ ਨੇ।
ਪਾ ਦਾਂਗੇ ਜੀ। ਥੋੜ੍ਹਾ ਜਿਹਾ ਘੱਟ ਕਰਾ ਦਿਓ ਜੀ।
ਥੋੜਾ ਘੱਟ ਨਹੀਂ ਹੋ ਸਕਦਾ, ਉਹ ਪਾਲਿਸੀ ਮੁਤਾਬਕ ਹੀ ਚੱਲੂਗਾ।
ਕਰ ਦਾਂਗੇ ਜੀ, ਪਾ ਦਾਂਗੇ, ਛੇਤੀ ਪਾ ਦਾਂਗੇ।
ਸੋ ਤੁਸੀਂ ਛੇ ਲੱਖ ਰੁਪਇਆ ਤੁਸੀਂ ਪਿੰਡ ਵਾਲੇ ਪਾਓ ਤੇ ਉਹ ਤੋਂ ਬਾਅਦ ਇੱਕ ਕਰੋੜ ਚੁਤਾਲੀ ਲੱਖ ਰੁਪਇਆ ਜਿਹੜਾ ਉਹ ਸਰਕਾਰ ਵੱਲੋਂ ਉਹ ਅਸੀਂ ਪਵਾਵਾਂਗੇ, ਤੇ ਉਹ ਸਾਡੇ ਵੱਲੋਂ ਮਨਜ਼ੂਰੀ ਹੋਈ ਪਈ ਨੂੰ ਕਈ ਮਹੀਨੇ ਹੋਏ ਪਏ ਨੇ। ਹੁਣ ਇਹ ਘੋਲ ਹੈ ਜਿਹੜੀ ਇਹ ਤੁਹਾਡੇ ਵੱਲੋਂ ਹੈ ਭਾਈ, ਸਾਡੇ ਵੱਲੋਂ ਨਹੀਂ ਹੈਗੀ।
ਕਰਾ ਦਾਂਗੇ ਜੀ ਇਸ ਮਹੀਨੇ ਦੀ।
ਸੋ ਇਸ ਤੋਂ ਇਸ ਤੋਂ ਇਲਾਵਾ ਹੋਰ ਵੀ ਜੋ ਤੁਸੀਂ ਹੁਕਮ ਕਰੋਗੇ ਉਹ ਸਿਰ ਮੱਥੇ ਪ੍ਰਵਾਨ ਹੈ। ਆਪਾਂ ਰਲ ਮਿਲ ਕੇ ਰਲ ਮਿਲ ਕੇ ਆਪਾਂ ਸਾਰਿਆਂ ਨੇ, ਕਿਉਂਕਿ ਇਹ ਨਗਰ ਤਾਂ ਉਹ ਨਗਰ ਹੈ ਕਿ ਜਿੱਥੇ ਅੱਜ ਦੇ ਨਹੀਂ ਤਕਰੀਬਨ ਪੈਂਤੀ ਸਾਲ ਤੋਂ, ਡੈਡੀ ਦੇ ਵੇਲੇ ਤੋਂ, ਉਸ ਸਮੇਂ ਤੋਂ ਲੈ ਕੇ ਅੱਜ ਤੱਕ ਇਹ ਨਗਰ ਇੱਕ ਪਰਿਵਾਰਕ ਸਾਂਝ ਹੈ ਜਿਹੜੀ ਉਹ ਬਣੀ ਹੋਈ ਹੈ। ਆਪਣੀ ਸਾਰਿਆਂ ਦੀ ਕੋਈ ਸਿਆਸੀ ਸਾਂਝ ਨਹੀਂ ਹੈਗੀ, ਆਪਣੀ ਸਾਰਿਆਂ ਦੀ ਪਰਿਵਾਰਕ ਸਾਂਝ ਹੈ। ਕੋਈ ਮੇਰੇ ਬਜ਼ੁਰਗਾਂ ਦੀ ਥਾਂ ਲੱਗਦੇ ਨੇ, ਕੋਈ ਭੈਣ ਭਰਾ ਦੀ ਥਾਂ ਲੱਗਦੇ ਨੇ, ਤੇ ਸਾਰੇ ਆਪਾਂ ਰਲ ਮਿਲ ਕੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਤੁਹਾਡੇ ਕੰਮ ਰਹਿੰਦੇ ਨੇ, ਮਸਲੇ ਰਹਿੰਦੇ ਨੇ, ਆਪਾਂ ਇਹਨਾਂ ਨੂੰ ਨੇਪਰੇ ਚਾੜੀਏ। ਸੋ ਔਰ ਅੱਜ ਇੱਕ ਨੌ ਲੱਖ ਰੁਪਇਆ ਜਿਹੜਾ ਤੁਹਾਨੂੰ ਇੱਕ ਸੈਂਸੀ ਬਰਾਦਰੀ ਦੇ ਭਾਈਚਾਰੇ ਦੀ ਧਰਮਸ਼ਾਲਾ ਦੇ ਲਈ ਔਰ ਇੱਕ ਕਬਰਸਤਾਨ ਦੀ ਚਾਰ ਦੀਵਾਰੀ ਦੇ ਲਈ ਚਾਰ ਲੱਖ ਰੁਪਇਆ, ਸੈਂਸੀ ਭਾਈਚਾਰੇ ਲਈ ਪੰਜ ਲੱਖ ਰੁਪਇਆ, ਨੌ ਲੱਖ ਰੁਪਇਆ ਇਹ ਤੁਹਾਨੂੰ ਅੱਜ ਮੈਂ ਹੋਰ ਦੇ ਕੇ ਚੱਲਿਆ। ਇਹ ਜਲਦ ਤੋਂ ਜਲਦ ਇਹ ਲਾਓ ਔਰ ਆਉਣ ਵਾਲੇ ਸਮੇਂ ਜਦੋਂ ਇਹ ਤੁਸੀਂ ਲਾ ਤੇ ਇਹਦੇ ਨਾਲ ਹੀ ਹੋਰ ਗ੍ਰਾਂਟਾਂ ਜਿਹੜੀਆਂ ਉਹ ਵੀ ਤਿਆਰ ਨੇ। ਸੋ ਇਹਨੇ ਸ਼ਬਦਾਂ ਨਾਲ ਤੁਹਾਡਾ।